ਦੋਸਤੋ, ਆਪਣੇ ਸ਼ੌਕ ਪੂਰੇ ਕਰਨ ਲਈ ਇਨਸਾਨ ਕਿਸੇ ਵੀ ਹੱਦ ਤੋਂ ਗੁਜ਼ਰ ਸਕਦਾ ਹੈ, ਚਾਹੇ ਗੱਲ ਕਰੀਏ ਕਿਸੇ ਵੀ ਮੁਕਾਮ ਤੇ ਪਹੁੰਚ ਸਕਦਾ ਹੈ। ਅੱਜ ਅਸੀਂ ਪਹੁੰਚੇ ਹਾਂ ਡਾਕਟਰ ਜਗਜੋਤ ਸਿੰਘ ਕੋਲ, ਜਿਨ੍ਹਾਂ ਨੂੰ ਰੂਬਲ ਵੀ ਕਿਹਾ ਜਾਂਦਾ ਹੈ। ਉਹਨਾਂ ਕੋਲ ਪਹੁੰਚਣ ਦਾ ਸਾਡਾ ਕਾਰਨ ਕੀ ਹੈ? ਪਿੱਛੇ ਤਸਵੀਰਾਂ ਦੇਖ ਸਕਦੇ ਜੇ। ਆਪਣੇ ਇੰਡੀਆ ਦੇ ਅਜੇ ਤੱਕ ਜਿੰਨੇ ਵੀ ਪ੍ਰਧਾਨ ਮੰਤਰੀ ਬਣੇ ਨੇ, ਉਹਨਾਂ ਸਾਰਿਆਂ ਦੀ ਜਿਹੜੀਆਂ ਹੱਥੀਂ ਤਸਵੀਰਾਂ ਬਣਾਈਆਂ ਨੇ। ਗੱਲ ਕਰੀਏ ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ, ਮਨਮੋਹਨ ਸਿੰਘ ਜਾਂ ਨਰਿੰਦਰ ਮੋਦੀ ਦੀ, ਸਾਰਿਆਂ ਦੀ ਜਿਹੜੀਆਂ ਤਸਵੀਰਾਂ ਬਣਾਈਆਂ ਜਾਂਦੀਆਂ ਨੇ, ਉਹ ਵੀ ਪਰ ਖਾਸ ਮੌਕੇ ਤੇ, ਜਦੋਂ ਕੋਈ ਪ੍ਰਧਾਨ ਮੰਤਰੀ ਬਣਦਾ ਹੈ, ਸਿਰਫ ਉਸ ਮੌਕੇ ਤੇ ਜਿਹੜੀ ਤਸਵੀਰ ਬਣਾਈ ਜਾਂਦੀ ਹੈ। ਤਾਂ ਇੰਨੀਆਂ ਤਸਵੀਰਾਂ ਬਣਾਉਣ ਦਾ ਕਾਰਨ ਕੀ ਰਿਹਾ ਹੈ, ਕਿੱਥੋਂ ਸ਼ੌਂਕ ਪਿਆ ਹੈ, ਸਾਰੀ ਗੱਲਬਾਤ ਕਰਾਂਗੇ। ਪਰ ਉਸ ਤੋਂ ਪਹਿਲੇ ਇੱਕ ਵਾਰੀ ਤਸਵੀਰ ਦੇਖ ਸਕਦੇ ਜੇ ਕਿ ਕਿੰਨੀ ਖੂਬਸੂਰਤੀ ਦੇ ਨਾਲ ਜਿਹੜੀ ਇੱਕ ਫੋਟੋਆਂ ਦੇ ਵਿੱਚ ਜਿਹੜੀ ਜਾਨ ਪਾਈ ਗਈ ਹੈ, ਉਹ ਕਿਤੇ ਨਾ ਕਿਤੇ ਤਾਰੀਫ ਕਰਨ ਯੋਗ ਹੈ। ਤਾਂ ਇਸ ਦੀ ਜਿਹੜੀਆਂ ਪੇਂਟਿੰਗਾਂ ਨੇ, ਉਹ ਪ੍ਰਧਾਨ ਮੰਤਰੀ ਤੱਕ ਵੀ ਪਹੁੰਚਾਈਆਂ ਗਈਆਂ ਨੇ ਤੇ ਕਈ ਅਵਾਰਡ ਵੀ ਜਿਹੜੇ ਹਾਸਲ ਕੀਤੇ ਗਏ ਨੇ। ਤਾਂ ਸਾਡੇ ਨਾਲ ਵਧੇਰੇ ਚਰਚਾ ਲਈ ਜਗਜੋਤ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਸਭ ਤੋਂ ਪਹਿਲੇ ਦੱਸੋ, ਇੰਨੀਆਂ ਸੋਹਣੀਆਂ ਪੇਂਟਿੰਗਾਂ ਬਣਾਈਆਂ, ਸ਼ੌਂਕ ਕਿਸ ਤਰ੍ਹਾਂ ਮਨ 'ਚ ਆਇਆ?
ਸਰ, ਮੈਨੂੰ ਬਚਪਨ ਤੋਂ ਹੀ ਪੇਂਟਿੰਗਸ ਦਾ ਸ਼ੌਂਕ ਹੈਗਾ ਸੀ। ਮੈਂ ਦੀਵਾਰਾਂ ਦੇ ਉੱਤੇ ਸਕੈਚ ਵਗੈਰਾ, ਕੋਈ ਨਾ ਕੋਈ ਪੋਰਟਰੇਟ, ਕਾਰਟੂਨ ਵਗੈਰਾ ਬਣਾਉਂਦਾ ਸੀ, ਐਨੀਮਲਸ ਦੀਆਂ ਪੇਂਟਿੰਗਾਂ ਬਣਾਉਂਦਾ ਸੀ, ਮਤਲਬ ਜਿਸ ਤਰ੍ਹਾਂ ਪੈਨਸਲ ਦੇ ਨਾਲ, ਸਕੈਚ ਦੇ ਨਾਲ। ਤੇ ਫਿਰ 2007 ਦੇ ਵਿੱਚ ਐਸ਼ਵਰਿਆ ਅਭਿਸ਼ੇਕ ਬੱਚਨ ਦਾ ਵੈਡਿੰਗ ਮੌਕੇ 'ਤੇ ਮੈਂ ਨਾ ਨਿਊਜ਼ਪੇਪਰ ਦੇ ਵਿੱਚੋਂ ਪੇਂਟਿੰਗ ਬਣਾਈ ਉਹਨਾਂ ਦੀ, ਦੋਵਾਂ ਦੀ ਕਪਲ ਪੇਂਟਿੰਗ ਬਣਾਈ ਤੇ ਉਹ ਕਾਫੀ ਵਾਇਰਲ ਹੋਈ। ਤੇ ਉਹ ਅੰਮ੍ਰਿਤਸਰ ਵਿਜ਼ਿਟ 'ਤੇ ਜਦੋਂ ਅਭਿਸ਼ੇਕ ਬੱਚਨ ਆਏ ਤੇ ਮੈਂ ਉਹਨਾਂ ਨੂੰ ਪਰਸਨਲੀ ਪੇਂਟਿੰਗ ਗਿਫਟ ਕੀਤੀ ਤੇ ਮੇਰਾ ਹੋਰ ਹੌਸਲਾ ਵੱਧ ਗਿਆ ਕਿ ਜਿਹੜੇ ਸਟਾਰਾਂ ਨੂੰ ਅਸੀਂ ਟੀਵੀਆਂ ਦੇ ਵਿੱਚ ਦੇਖਦੇ ਹਾਂ ਕਿ ਉਹਦੇ ਨਾਲ ਇੱਕ ਜਿਹੜੀ ਮੇਰੀ ਕਲਾ ਦੇ ਰਾਹੀਂ ਮੈਂ ਉਹਨਾਂ ਦੇ ਨਾਲ ਖਲੋਤਾ, ਇੱਕ ਬੜੀ ਪ੍ਰਾਊਡ ਵਾਲੀ ਗੱਲ ਮਤਲਬ ਮਹਿਸੂਸ ਹੋਈ, ਮੇਰਾ ਹੌਸਲਾ ਵੱਧਦਾ ਗਿਆ। ਤੇ ਫਿਰ ਬਾਲੀਵੁੱਡ ਦੇ ਵਿੱਚ ਉਹਦੇ ਸ਼ਿਲਪਾ ਸ਼ੈਟੀ, ਰਾਜ ਕੁੰਦਰਾ, ਉਹਨਾਂ ਦਾ ਕਪਲ, ਮਤਲਬ ਜ਼ਿਆਦਾ ਮੈਂ ਕਪਲ ਪੇਂਟਿੰਗਸ ਪਹਿਲਾਂ ਕਰਦਾ ਸੀ।
ਮੈਂ ਗੱਲ ਕਰੀਏ ਤਾਂ ਅਭਿਨੇਤਾ ਦੀ ਗੱਲ ਕਰੀਏ, ਸਾਰੇ ਅਭਿਨੇਤਾਵਾਂ ਨਾਲ ਤੁਸੀਂ, ਐਕਟਰਾਂ ਨਾਲ ਪੇਂਟਿੰਗਾਂ ਕਰਾ ਚੁੱਕੇ ਹੋ, ਉਹਨਾਂ ਨੂੰ ਬਣਾ ਕੇ ਗਿਫਟ ਕਰ ਚੁੱਕੇ ਹੋ।
ਬਿਲਕੁਲ, ਅਭਿਸ਼ੇਕ ਬੱਚਨ ਜੀ ਜਿਸ ਤਰ੍ਹਾਂ ਅੰਮ੍ਰਿਤਸਰ ਵਿਜ਼ਿਟ 'ਤੇ ਆਏ ਸੀ, ਉਹਨਾਂ ਦੀ ਮੈਂ ਕਪਲ ਪੇਂਟਿੰਗ ਬਣਾਈ ਸੀ। ਉਹਨਾਂ ਨੂੰ ਜਦੋਂ ਪੇਂਟਿੰਗ ਦਿੱਤੀ ਤੇ ਉਹਨਾਂ ਨੇ ਆਪਣੇ ਟਵਿੱਟਰ ਹੈਂਡਲ 'ਤੇ ਵੀ, ਉਹ ਸੋਸ਼ਲ ਮੀਡੀਆ 'ਤੇ ਵਾਇਰਲ ਜਦੋਂ ਫੋਟੋ ਹੁੰਦੀ, ਉਹਨਾਂ ਨੇ ਅਪਲੋਡ ਕੀਤੀ ਹੁੰਦੀ, ਅਤੇ ਉਹ ਫਿਰ ਮੇਰਾ ਹੌਸਲਾ ਵੱਧਦਾ ਗਿਆ। ਅਤੇ ਕਰੀਨਾ ਕਪੂਰ ਅੰਮ੍ਰਿਤਸਰ ਜਦੋਂ ਆਏ ਵਿਜ਼ਿਟ 'ਤੇ, ਤਾਂ ਮੈਂ ਉਹਨਾਂ ਨੂੰ ਵੀ ਪੇਂਟਿੰਗ ਗਿਫਟ ਕੀਤੀ। ਅਤੇ ਫਿਰ ਰਾਜ ਕੁੰਦਰਾ, ਸ਼ਿਲਪਾ ਸ਼ੈੱਟੀ, ਉਹਨਾਂ ਨੂੰ ਵੀ ਮੈਂ ਪਰਸਨਲੀ ਦਿੱਤੀ। ਪੰਜਾਬੀ ਸਟਾਰਾਂ ਦੀ ਅਗਰ ਗੱਲ ਕੀਤੀ ਜਾਵੇ, ਨੀਰੂ ਬਾਜਵਾ, ਉਹਨਾਂ ਦੀ ਮੈਂ ਇੱਕ ਸਟੈਂਡਿੰਗ ਪੇਂਟਿੰਗ ਬਣਾਈ ਸੀ ਅਤੇ ਉਹਨਾਂ ਨੂੰ ਵੀ ਮੈਂ ਇੱਥੇ ਅੰਮ੍ਰਿਤਸਰ ਵਿਜ਼ਿਟ 'ਤੇ ਫਿਲਮ ਪ੍ਰਮੋਸ਼ਨ 'ਤੇ ਮੈਂ ਗਿਫਟ ਕੀਤੀ। ਉਹਨਾਂ ਨੇ ਵੀ ਬੜੇ ਆਪਣੇ ਸੋਸ਼ਲ ਮੀਡੀਆ 'ਤੇ ਹੈਂਡਲ 'ਤੇ ਪੋਸਟ ਪਾਈ। ਅਤੇ ਫਿਰ ਅਗਰ ਨਰਿੰਦਰ ਮੋਦੀ ਜੀ ਦੀ ਗੱਲ ਕੀਤੀ ਜਾਵੇ, ਨਰਿੰਦਰ ਮੋਦੀ ਜੀ ਦੀ 5 ਸਾਲ ਪਹਿਲਾਂ ਜਿਹੜੀ ਇਲੈਕਸ਼ਨ ਹੋਈ ਸੀ ਅਤੇ ਉਹਨਾਂ ਦਾ ਮੈਨੂੰ ਐਪਰੀਸ਼ੀਏਸ਼ਨ ਲੈਟਰ ਆਇਆ, ਨਰਿੰਦਰ ਮੋਦੀ ਜੀ ਦਾ ਇਹ ਵਾਲਾ ਐਪਰੀਸ਼ੀਏਸ਼ਨ ਲੈਟਰ ਆਇਆ। ਇਹ 5 ਸਾਲ ਪਹਿਲਾਂ ਜਦੋਂ ਇਲੈਕਸ਼ਨ ਹੋਈ ਸੀ, ਉਦੋਂ ਮੈਨੂੰ ਆਇਆ ਸੀ। ਅਤੇ ਇਹ ਜਿਹੜਾ ਲੈਟਰ ਮੈਨੂੰ 8 ਮਹੀਨਿਆਂ ਬਾਅਦ ਘਰ ਆਇਆ ਸੀ ਪੋਸਟ ਜਿਹੜੀ, ਅਤੇ ਮੈਂ ਸੋਚਿਆ ਵੀ ਨਹੀਂ ਸੀ ਕਿ ਪ੍ਰਾਈਮ ਮਿਨਿਸਟਰ ਦਾ ਮੈਨੂੰ ਐਪਰੀਸ਼ੀਏਸ਼ਨ ਲੈਟਰ ਆਏਗਾ। ਅਤੇ ਇੰਡੀਆ ਦੇ ਜਿਹੜੇ ਤਿੰਨ ਰਾਸ਼ਟਰਪਤੀ ਹੋਏ, ਮਿਸ ਪ੍ਰਤਿਭਾ ਪਾਟਿਲ ਜੀ, ਮਿਸਟਰ ਪ੍ਰਣਬ ਮੁਖਰਜੀ ਅਤੇ ਜਿਹੜੇ ਮੌਜੂਦਾ ਰਾਸ਼ਟਰਪਤੀ ਹੈਗੇ ਦ੍ਰੋਪਦੀ ਮੁਰਮੂ ਜੀ, ਉਹਨਾਂ ਦਾ ਮੈਨੂੰ ਪ੍ਰਸ਼ੰਸਾ ਪੱਤਰ ਆਇਆ। ਉਹਨਾਂ ਦੀ ਮੈਂ ਪੇਂਟਿੰਗ ਬਣਾ ਕੇ ਰਾਸ਼ਟਰਪਤੀ ਭਵਨ ਦੇ ਵਿੱਚ ਭੇਜੀ। ਅਤੇ ਇੱਕ ਜਿਹੜੀ ਹੁਣ ਇਲੈਕਸ਼ਨ ਹੋਈ ਆ, ਉਹਦੇ ਨਤੀਜੇ ਵੀ ਆਏ ਆ, ਅਤੇ ਮੈਂ ਲੇਟੈਸਟ ਇੱਕ ਇਤਿਹਾਸ ਬਣਾਇਆ ਵਾ, ਪੂਰੇ ਇੰਡੀਆ ਦੇ ਪ੍ਰਾਈਮ ਮਿਨਿਸਟਰ ਬਣਾਏ, ਪੰਡਿਤ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਨਰਿੰਦਰ ਮੋਦੀ ਤੱਕ ਪੂਰੀ ਇੱਕ ਹਿਸਟਰੀ ਤਿਆਰ ਕੀਤੀ, ਜਿਹੜੀ ਪੇਂਟਿੰਗ ਦਾ ਸਾਈਜ਼ 7 ਫੀਟ ਬਾਏ 8 ਫੀਟ, ਜਿਹਨੂੰ ਅਕਰੈਲਿਕ ਕਲਰਸ ਦੇ ਨਾਲ ਬਣਾਇਆ ਗਿਆ। ਅਤੇ ਇਸ ਤੋਂ ਪਹਿਲਾਂ ਵੀ ਮੈਂ ਇੱਦਾਂ ਦੀਆਂ ਕੋਲਾਰਜ ਪੇਂਟਿੰਗਸ ਬਣਾ ਚੁੱਕਿਆ। ਅਤੇ
ਸਰ, ਗੱਲ ਕਰੀਏ ਪੇਂਟਿੰਗਸ ਜਦੋਂ ਤੁਸੀਂ ਬਣਾਉਂਦੇ ਜੇ, ਜਿਵੇਂ ਹੁਣ ਤੁਸੀਂ ਇਲੈਕਸ਼ਨਾਂ ਦੇ ਟਾਈਮ ਤੇ ਬਣਾਉਂਦੇ ਜੇ, ਜਦੋਂ ਰਿਜ਼ਲਟ ਆ ਗਏ, ਤਾਂ ਕਿੰਨਾ ਸਮਾਂ ਲੱਗਦਾ ਇੱਕ ਪੇਂਟਿੰਗ ਨੂੰ ਤਿਆਰ ਕਰਨ ਲੱਗਿਆ? ਕਿਉਂਕਿ ਉੱਥੇ ਦੇ ਬਹੁਤ ਸਾਰੇ ਤੁਸੀਂ ਤਸਵੀਰਾਂ ਬਣਾਈਆਂ ਨੇ ਜਿਹੜੇ ਸਾਡੇ ਪ੍ਰਧਾਨ ਮੰਤਰੀ ਰਹਿ ਚੁੱਕੇ ਨੇ, ਪਰ ਗੱਲ ਕਰੀਏ ਕਿ ਇੱਕ ਪੇਂਟਿੰਗ ਨੂੰ ਕਿੰਨਾ ਸਮਾਂ ਲੱਗ ਜਾਂਦਾ?
ਸਰ, ਜਿਸ ਤਰ੍ਹਾਂ ਹੁਣ ਇਹ ਜਿਹੜੀ ਪੇਂਟਿੰਗ ਬਾਹਰ ਲੱਗੀ ਹੋਈ ਆ, ਜਿਹੜੀ ਹੁਣ ਮੈਂ ਨਵੀਂ ਲੇਟੈਸਟ ਬਣਾਈ ਆ, ਇਹਨੂੰ 2 ਮਹੀਨੇ ਲੱਗੇ ਆ। ਹੁਣ ਮੈਂ ਬੋਲੀਵੁੱਡ, ਹੋਲੀਵੁੱਡ ਸਟਾਰਾਂ ਦੀਆਂ ਸੇਮ ਇੱਦਾਂ ਪੇਂਟਿੰਗਾਂ ਬਣਾਈਆਂ। ਜਿਸ ਤਰ੍ਹਾਂ ਇਹਦੇ ਵਿੱਚ 16 ਬੋਕਸ ਆ ਨਾ, ਉਹਦੇ ਵਿੱਚ 100 ਬੋਕਸ ਆ, ਮਤਲਬ ਕਿ ਬੋਲੀਵੁੱਡ ਦੇ 100 ਫੇਸਿਸ ਅਤੇ ਹੋਲੀਵੁੱਡ ਦੇ 100 ਫੇਸਿਸ ਬਣਾਏ। ਉਹ ਪੇਂਟਿੰਗ ਨੂੰ ਮੈਨੂੰ ਇੱਕ ਸਾਲ ਲੱਗਾ ਸੀ, ਬੋਲੀਵੁੱਡ ਦੀ ਜਿਹੜੀ ਮੈਂ ਪੇਂਟਿੰਗ ਬਣਾਈ ਸੀ, ਕਿਉਂਕਿ ਨਾਲ ਨਾਲ ਮੈਂ ਜੋਬ ਵੀ ਕਰਦਾ ਵਾਂ, ਉਹਦੇ ਤੋਂ ਬਾਅਦ ਟਾਈਮ ਕੱਢਣਾ ਥੋੜ੍ਹਾ ਮੁਸ਼ਕਿਲ ਹੁੰਦਾ ਵਾ, ਰਾਤ ਦਿਨ ਲਗਾ ਕੇ ਪੇਂਟਿੰਗ ਨੂੰ। ਜਿਸ ਤਰ੍ਹਾਂ ਸੰਡੇ ਆਉਂਦਾ ਵਾ, ਉਸ ਦਿਨ ਜ਼ਿਆਦਾ ਪੇਂਟਿੰਗ ਨੂੰ ਫੋਕਸ ਕਰਦਾ। ਅਤੇ ਇਹਦਾ ਟਾਈਮ ਜੇ ਅਗਰ ਅਸੀਂ ਇੱਕ ਪੇਂਟਿੰਗ ਦੀ ਗੱਲ ਕਰਦੇ ਹਾਂ, ਤੇ ਹਫਤਾ, 6-7 ਦਿਨ, ਅਗਰ ਥੋੜ੍ਹੀ ਵੱਡੇ ਸਾਈਜ਼ ਦੀ ਫੋਟੋ ਵਾ ਤਾਂ ਉਹਨੂੰ 10 ਦਿਨ ਦੇ ਕਰੀਬ ਇੱਕ ਪੇਂਟਿੰਗ ਨੂੰ ਲੱਗ ਜਾਂਦੇ ਆ।
ਸਰ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਨਾਲ ਜੌਬ ਕਰਦੇ ਜੇ, ਪੇਂਟਿੰਗ ਨੂੰ ਆਪਣੇ ਪ੍ਰੋਫੈਸ਼ਨ 'ਚ ਲਿਆਉਣ ਦਾ ਨਹੀਂ ਸੋਚਿਆ ਕਿ ਮਤਲਬ ਪ੍ਰੋਫੈਸ਼ਨ ਹੀ ਰੱਖੀਏ, ਕਿ ਇਹ ਸਿਰਫ ਆਪਣਾ ਹੋਬੀਜ਼ ਦੇ ਤੌਰ ਤੇ ਕਰਦੇ ਜੀ?
ਸਰ, ਹਾਲੇ ਤੱਕ ਤਾਂ ਹੋਬੀਜ਼ ਦੇ ਤੌਰ 'ਤੇ ਮੈਂ ਕਰਦਾ, ਕਿਉਂਕਿ ਸਕੂਲ ਦੇ ਵਿੱਚ ਜੋਬ ਕਰਦਾ ਪਿਆ ਅਤੇ ਉਸ ਤੋਂ ਬਾਅਦ ਆਣ ਕੇ ਇੰਨਾ ਟਾਈਮ ਵੀ ਨਹੀਂ ਬਚਦਾ ਕਿ ਬੰਦਾ ਪ੍ਰੋਫੈਸ਼ਨਲ ਸਾਰਾ ਕੁਛ ਕਰੇ, ਅਤੇ ਐਜ਼ ਅ ਹੋਬੀ ਹਾਲੇ ਤੱਕ ਰੱਖਿਆ। ਜਿਸ ਤਰ੍ਹਾਂ ਹੁਣ ਇਹ ਪੇਂਟਿੰਗ ਬਣਾਉਣ 'ਤੇ ਮੈਨੂੰ 2 ਮੰਥ ਲੱਗ ਗਏ ਪੇਂਟਿੰਗ ਬਣਾਉਣ ਦੇ ਵਿੱਚ। ਘਰ ਦੇ ਵਿੱਚ ਹੋਰ ਵੀ ਕਈ ਕੰਮ ਹੁੰਦੇ, ਫੈਮਿਲੀ ਦੇ ਕਈ ਕੰਮ ਹੁੰਦੇ, ਅਤੇ ਜੋਬ ਤੋਂ ਬਾਅਦ ਆ ਕੇ ਕੰਮ ਕਰਨਾ, ਉਹ ਫਿਰ ਇੰਨਾ ਕੁਛ ਮੈਨੇਜ ਕਰਨਾ ਥੋੜ੍ਹਾ ਮੁਸ਼ਕਿਲ ਹੋ ਜਾਂਦਾ।
ਸਰ, ਜਿਵੇਂ ਕਿ ਮੈਂ ਦੇਖ ਰਿਹਾ ਬਹੁਤ ਸਾਰੇ ਤੁਹਾਨੂੰ ਜਿਹੜੇ ਸ਼ੀਲਡਸ ਦੀ ਗੱਲ ਕਰੀਏ ਜਾਂ ਐਪਰੀਸ਼ੀਏਸ਼ਨਸ ਦੀ, ਕਿਹੜੇ ਕਿਹੜੇ ਨੇ, ਕਿਹੜੇ ਕਿਹੜੇ ਰਿਕਾਰਡਸ ਤੁਸੀਂ ਹੋਰ ਬਣਾਏ ਨੇ, ਉਹ ਥੋੜ੍ਹੀ ਨਾਲ ਜਾਣਕਾਰੀ ਸਾਂਝੀ ਕਰ ਦਿਓ।
ਸਰ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਤਿੰਨ ਕੋਲਾਜ ਪੇਂਟਿੰਗਸ ਇਸ ਤੋਂ ਪਹਿਲਾਂ ਜਿਹੜੀਆਂ ਬਣਾਈਆਂ, ਉਹਦੇ ਮੇਰੇ 54 ਵਰਲਡ ਰਿਕਾਰਡਸ ਮੇਰੇ ਨਾਮ ਦਰਜ ਹੋ ਚੁੱਕੇ ਨੇ, ਜਿਨ੍ਹਾਂ ਵਿੱਚੋਂ India Book of Records, Asia Book of Records, America Book of Records, British Book of World Records, Champion Book, ਇੱਦਾਂ ਕੁੱਲ ਮਿਲਾ ਕੇ ਇਹ ਜਿਹੜੀ ਆ 54 ਵਰਲਡ ਰਿਕਾਰਡਸ ਮੇਰੇ ਨਾਮ ਦਰਜ ਆ। ਅਤੇ ਇਹ ਵੀ ਪੇਂਟਿੰਗ ਜਿਹੜੀ ਇੰਡੀਆ ਦੇ ਪ੍ਰਾਈਮ ਮਿਨਿਸਟਰ ਦੀ ਹੈਗੀ ਆ, ਇਹ ਵੀ ਮੈਂ ਇੰਡੀਆ ਬੁੱਕ ਦੇ ਵਿੱਚ ਇਹਨੂੰ ਅਪਲਾਈ ਕਰਾਂਗਾ, ਤਾਂ ਕਿ ਇਹਦਾ ਵੀ ਇਹ, ਕਿਉਂਕਿ ਇੱਕ ਕੈਨਵਸ ਦੇ ਉੱਤੇ ਕਿਸੇ ਨੇ ਵੀ ਪੂਰੇ ਪੋਰਟਰੇਟ ਪ੍ਰਾਈਮ ਮਿਨਿਸਟਰ ਦੇ ਨਹੀਂ ਤਿਆਰ ਕੀਤੇ, ਅਤੇ ਸੋ ਇਹਨੂੰ ਵੀ ਮੈਂ ਇੰਡੀਆ ਬੁੱਕ ਆਫ ਰਿਕਾਰਡਸ ਵਿੱਚ ਅਪਲਾਈ ਕਰੂੰਗਾ।
ਸਰ, ਜਦੋਂ ਇੰਨੀ ਮਿਹਨਤ ਕੀਤੀ ਜਾਂਦੀ ਹੈ, ਹਲੇ ਤੁਸੀਂ ਮਿਹਨਤ ਕਰ ਹੀ ਰਹੇ ਜੇ, ਕਿਉਂਕਿ ਹਰ ਸਾਲ ਜਦੋਂ ਤੁਸੀਂ ਚੇਂਜ ਕਰਦੇ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੋਏਗਾ। ਤੁਹਾਡੇ ਵੱਲੋਂ ਕਦੀ ਕੋਸ਼ਿਸ਼ ਕੀਤੀ ਗਈ ਕਿ ਮੈਂ ਆਉਣ ਵਾਲੀ ਪੀੜ੍ਹੀ ਨੂੰ ਵੀ ਸਿਖਾਉਣ ਦੀ ਕੋਸ਼ਿਸ਼ ਕਰਾਂ, ਹੋਰ ਨੌਜਵਾਨਾਂ ਨੂੰ ਵੀ ਸਿਖਾਉਣ ਦੀ?
ਬਿਲਕੁਲ ਸਰ, ਜਿਸ ਤਰ੍ਹਾਂ ਕਿ ਹੁਣ ਮੈਂ ਸਕੂਲ ਦੇ ਵਿੱਚ ਆਰਟ ਟੀਚਰ ਹੈਗਾ, ਅਸੀਂ ਸਕੂਲ ਵਿੱਚ ਬੱਚਿਆਂ ਨੂੰ ਪੇਂਟਿੰਗਸ ਹੀ ਸਿਖਾਈ ਦੀਆਂ ਵਾ, ਕਿਉਂਕਿ ਇਹੋ ਹੀ ਲਾਈਨ ਦੀ ਮੇਰੀ ਜੋਬ, ਜਿਹੜੀ ਲਾਈਨ ਦਾ ਮੈਨੂੰ ਬਚਪਨ 'ਚ ਸ਼ੌਂਕ ਹੈਗਾ ਸੀ, ਉਸੇ ਲਾਈਨ ਦੇ ਵਿੱਚ ਹੀ ਮੈਂ ਜੋਬ ਕਰਦਾ ਪਿਆ, ਕਿ ਇਹ ਨਹੀਂ ਕਿ ਮੈਂ ਕੋਈ ਜੋਬ ਹੋਰ ਕੋਈ ਕਰਦਾ ਪਿਆ ਅਤੇ ਕਲਾਕਾਰੀ ਮੇਰੀ ਹੋਰ ਆ। ਅਤੇ ਅਸੀਂ ਉੱਥੇ ਬੱਚਿਆਂ ਨੂੰ ਪੇਂਟਿੰਗ ਸਿਖਾਉਂਦੇ ਹਾਂ। ਅਤੇ ਹਾਂ, ਅਗਰ ਕੋਈ ਬੱਚਾ ਕੋਈ ਸਿੱਖਣਾ ਚਾਹੁੰਦਾ ਮੇਰੇ ਕੋਲ ਘਰ ਆਣ ਕੇ ਸਿੱਖ ਸਕਦਾ, ਕੋਈ ਐਸੀ ਪ੍ਰੋਬਲਮ ਨਹੀਂ ਹੈਗੀ, ਮੈਂ ਸਿਖਾਉਂਦਾ ਵੀ ਹਾਂ।
ਸਰ, ਜਦੋਂ ਤੁਸੀਂ ਪੇਂਟਿੰਗ ਆਪਣੀ ਭੇਜਦੇ ਜੇ ਪ੍ਰਧਾਨ ਮੰਤਰੀ ਤੱਕ ਜਾਂ ਜਿਨ੍ਹਾਂ ਦੀ ਤੁਸੀਂ ਬਣਾਉਂਦੇ ਜੇ, ਜਦੋਂ ਉਹਨਾਂ ਵੱਲੋਂ ਐਪਰੀਸ਼ੀਏਟ ਕੀਤਾ ਜਾਂਦਾ ਹੈ, ਤਾਰੀਫ ਕੀਤੀ ਜਾਂਦੀ ਹੈ, ਉਦੋਂ ਮਨ ਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ?
ਬਹੁਤ ਜ਼ਿਆਦਾ ਮਨ ਨੂੰ ਮਹਿਸੂਸ ਹੁੰਦਾ ਕਿ ਮਤਲਬ ਪ੍ਰਧਾਨ ਮੰਤਰੀ ਜਾਂ ਪ੍ਰੈਜ਼ੀਡੈਂਟ ਜਿਹੜੇ ਹੁੰਦੇ, ਉਹਨਾਂ ਦੇ ਜਦੋਂ ਪ੍ਰਸ਼ੰਸਾ ਪੱਤਰ ਆਉਂਦੇ ਨੇ ਅਤੇ ਉਹ ਅਸੀਂ ਲੈਟਰ ਦੇਖਦੇ ਹਾਂ। ਹੁਣ ਸਾਡੇ ਵਿੱਚ ਇੱਕ ਰਾਸ਼ਟਰਪਤੀ ਹੈਗੇ ਨੇ ਜਿਹੜੇ ਸਾਡੇ ਵਿੱਚ ਨਹੀਂ ਵੀ ਰਹੇ, ਪ੍ਰਣਬ ਮੁਖਰਜੀ, ਜਿਹੜੇ ਫੋਰਮਰ ਇੰਡੀਆ ਦੇ ਪ੍ਰੈਜ਼ੀਡੈਂਟ ਆ, ਉਹਨਾਂ ਦੀ ਲੈਟਰ ਮੈਨੂੰ ਆਈ ਹੋਈ ਆ। ਅਸੀਂ ਉਹ ਲੈਟਰ ਨੂੰ ਹਾਲੇ ਵੀ ਦੇਖਦੇ ਹਾਂ, ਯਾਦ ਕਰਦੇ ਹਾਂ। ਉਹ ਸਾਡੇ ਵਿੱਚ ਹਾਲੇ ਵੀ ਜਿੰਦਾ ਵਾ, ਭਾਵੇਂ ਦੁਨੀਆ ਦੇ ਵਿੱਚ ਨਹੀਂ ਰਹੇ। ਇਸ ਕਰਕੇ ਜਿਹੜੇ ਲੋਕ ਹੁੰਦੇ, ਇਹਨਾਂ ਨੇ ਦੇਸ਼ ਵਾਸਤੇ ਬੜਾ ਕੁਛ ਕੀਤਾ ਹੁੰਦਾ ਵਾ। ਅਤੇ ਅਗਰ ਫਿਲਮ ਸਟਾਰਾਂ ਦੀ ਗੱਲ ਕੀਤੀ ਜਾਵੇ, ਇਹਨਾਂ ਦੇ ਨਾਲ ਪਰਸਨਲੀ ਮਿਲਣਾ ਉਹ ਵੀ ਇੱਕ ਬੜੀ ਵੱਡੀ ਗੱਲ ਹੁੰਦੀ ਕਿ ਜਿਨ੍ਹਾਂ ਨੂੰ ਅਸੀਂ ਟੀਵੀਆਂ ਦੇ ਵਿੱਚ ਵੇਖਦੇ, ਜਿਸ ਤਰ੍ਹਾਂ ਅਸੀਂ ਛੋਟੇ ਹੁੰਦੇ ਮੈਂ ਫਿਲਮਾਂ ਦੇਖਦਾ ਸੀ, ਇਹ ਕਰੀਨਾ ਕਪੂਰ ਦੀ ਫਿਲਮ ਆ, ਹਰ ਬੰਦੇ ਨੂੰ ਕੋਈ ਨਾ ਕੋਈ ਹੁੰਦਾ ਫੇਵਰਟ ਹੁੰਦਾ, ਅਤੇ ਉਹਨਾਂ ਨੂੰ ਜਦੋਂ ਪਰਸਨਲੀ ਮਿਲਿਆ ਜਾਵੇ ਅਤੇ ਉਹ ਅੱਗੋਂ ਐਪਰੀਸ਼ੀਏਟ ਕਰਨ ਪੇਂਟਿੰਗ, ਤਾਂ ਬੜੀ ਵਧੀਆ ਗੱਲ ਹੁੰਦੀ। ਅਤੇ ਬਾਕੀ ਫੈਮਿਲੀ ਵੱਲੋਂ ਵੀ ਬੜਾ ਸਪੋਰਟ ਰਿਹਾ ਮੈਨੂੰ।
ਸਰ, ਲੱਗਦਾ ਕਿਤੇ ਜਿੰਨੀ ਮਿਹਨਤ ਕੀਤੀ ਜਾਂਦੀ ਹੈ, ਜਾਂ ਆਪਾਂ ਪ੍ਰਸ਼ਾਸਨ ਦੀ ਗੱਲ ਕਰ ਲਈਏ ਜਾਂ ਫਿਰ ਆਪਣੇ ਇੰਡੀਆ ਦੀ ਗੱਲ ਕਰ ਲਈਏ, ਓਨਾ ਮੁੱਲ ਮੁੜ ਜਾਂਦਾ ਹੈ ਜਿੰਨੀ ਮਿਹਨਤ ਸਾਡੀ ਲੱਗਦੀ ਹੈ?
ਸਰ, ਇਹ ਮੈਂ ਐਜ਼ ਹੋਬੀ ਇਹ ਕਰਦਾ ਪਿਆ ਵਾਂ ਕਿ ਇੱਕ ਮੇਰੇ ਮਨ ਨੂੰ ਸਕੂਨ ਮਿਲਦਾ ਵਾ। ਇੱਕ ਜਦੋਂ ਅਸੀਂ ਪੇਂਟਿੰਗ ਬਣਾਉਂਦੇ ਹਾਂ, ਜਿਹੜਾ ਸਾਡਾ ਮਾਈਂਡ ਹੁੰਦਾ ਉਹ ਇੱਕ ਫਰੈਸ਼ ਹੁੰਦਾ ਵਾ। ਕਈ ਜਿਸ ਤਰ੍ਹਾਂ ਮਤਲਬ ਇਹ ਕੋਈ ਬੱਚੇ ਜਿਹੜੇ ਥੋੜ੍ਹੇ ਹੁੰਦੇ ਦਿਮਾਗ ਤੋਂ ਜਿਨ੍ਹਾਂ ਨੂੰ ਜ਼ਿਆਦਾ ਸਟਰੈਸ ਹੁੰਦਾ, ਉਹਨਾਂ ਨੂੰ ਡਾਕਟਰ ਵੀ ਇਹ ਗੱਲ ਕਹਿ ਦਿੰਦੇ ਆ ਕਿ ਤੁਸੀਂ ਆਪਣੇ ਬੱਚੇ ਨੂੰ ਪੇਂਟਿੰਗ ਕਰਵਾਓ, ਕਿਉਂਕਿ ਪੇਂਟਿੰਗ ਇੱਕ ਇਹੋ ਜਿਹੀ ਚੀਜ਼ ਹੈਗੀ, ਇਹਦੇ ਨਾਲ ਜਦੋਂ ਕਲਰਸ ਦੇ ਵਿੱਚ ਅਸੀਂ ਖੇਡਦੇ ਹਾਂ ਤਾਂ ਜਿਹੜਾ ਬੰਦੇ ਦਾ ਮਨ ਹੁੰਦਾ ਨਾ, ਉਹ
ਮਤਲਬ ਜੋ ਮਨ ਦੀ ਫੀਲਿੰਗਾਂ ਹੁੰਦੀਆਂ ਉਹ ਬੱਚਾ ਤਾਰ ਦਿੰਦਾ ਫਿਰ ਉਹਦੇ ਉੱਤੇ।
ਬੱਚਾ ਤਾਰ ਦਿੰਦਾ ਅਤੇ ਉਹ ਬੱਚੇ ਦਾ ਜਿਹੜਾ ਹੌਸਲਾ ਜਾਂ ਬੱਚੇ ਦਾ ਮਾਇੰਡ ਜਿਹੜਾ ਡਿਸਟਰਬ ਹੋਇਆ ਹੁੰਦਾ ਨਾ, ਉਹ ਵੀ ਸਹੀ ਹੁੰਦਾ। ਇਹ ਡਾਕਟਰ ਵੀ ਸਲਾਹ ਦਿੰਦੇ ਆ ਕਿ ਪੇਂਟਿੰਗ ਕਰਨੀ ਚਾਹੀਦੀ, ਇਹਦੇ ਨਾਲ ਬੰਦੇ ਨੂੰ ਇੱਕ ਮਨ 'ਚ ਖੁਸ਼ੀ ਮਿਲਦੀ।
ਤਾਂ ਜਿਹੜੇ ਹਲੇ ਤੁਸੀਂ ਕੰਮ ਕਰ ਚੁੱਕੇ, ਜਿੰਨੀਆਂ ਅਚੀਵਮੈਂਟਸ ਲੈ ਚੁੱਕੇ ਜੀ, ਨਾਲ ਨਾਲ ਇਸ ਦੇ ਮੈਂ ਚਾਹਾਂਗਾ ਜਿਹੜੀਆਂ ਬਾਹਰ ਪੇਂਟਿੰਗ ਬਣਾਈ ਨੇ, ਥੋੜ੍ਹੀ ਸਾਡੇ ਨਾਲ ਉੱਤੇ ਵੀ ਚਰਚਾ ਕਰ ਦਿਓ, ਕਿੰਨੇ ਟਾਈਮ ਲੱਗੇ, ਕਿੰਨੇ ਕਿੰਨਾ ਲੱਗਾ, ਉਹ 'ਤੇ ਵੀ ਚਰਚਾ ਕਰਾਂਗੇ। ਪਰ ਉਸ ਤੋਂ ਪਹਿਲੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇੰਨੀਆਂ ਜਿਹੜੀਆਂ ਅਚੀਵਮੈਂਟਸ ਹਾਸਲ ਕੀਤੀਆਂ ਗਈਆਂ ਨੇ। ਤਾਂ ਲਗਾਤਾਰ ਹੀ ਗੱਲ ਕਰੀਏ, ਸੈਲੀਬ੍ਰਿਟੀਜ਼ ਦੀ ਗੱਲ ਕਰ ਲਈਏ, ਪ੍ਰੈਜ਼ੀਡੈਂਟ ਦੀ ਗੱਲ ਕਰ ਲਈਏ ਜਾਂ ਪ੍ਰਾਈਮ ਮਿਨਿਸਟਰ ਦੀ ਗੱਲ ਕਰ ਲਈਏ, ਹਰ ਕਿਸੇ ਨੇ ਜਿਹੜੀ ਪ੍ਰਸ਼ੰਸਾ ਕੀਤੀ ਹੈ, ਐਪਰੀਸ਼ੀਏਸ਼ਨ ਲੈਟਰ ਦਿੱਤੀ ਹੈ। ਇਸ ਤੋਂ ਇਲਾਵਾ ਕਾਫੀ ਜਿਹੜੀਆਂ ਟਰੋਫੀਆਂ ਅਚੀਵ ਕੀਤੀਆਂ ਗਈਆਂ ਨੇ। ਤਾਂ ਇਹ ਉਹ ਤਸਵੀਰਾਂ ਨੇ ਜਿਹੜੇ ਆਪਣੇ ਦੇਸ਼ ਦੇ ਪ੍ਰਾਈਮ ਮਿਨਿਸਟਰ ਰਹਿ ਚੁੱਕੇ ਨੇ। ਤਾਂ ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਰੂਬਰੂ ਹੈ, ਸਾਹਮਣੇ ਹੈ, ਜਿੰਦੀ ਜਾਗਦੀ ਤਸਵੀਰ, ਕਿਉਂਕਿ ਇੱਕ ਪੇਂਟਿੰਗ ਦੇ ਅੰਦਰ ਜਾਨ ਪਾਉਣੀ ਉਹ ਕਲਾਕਾਰ ਦੇ ਹੱਥ 'ਚ ਹੀ ਹੁੰਦੀ ਹੈ। ਤਾਂ ਇਹ ਕਲਾਕਾਰੀ ਰੂਬਲ ਜੀ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ। ਸਰ, ਕਿਹੜੇ ਕਿਹੜੇ ਕਲਰ ਵਿੱਚ ਯੂਜ਼ ਕੀਤੇ ਗਏ ਨੇ, ਕਿੰਨਾ ਇੱਕ ਇੱਕ ਬਾਕਸ ਨੂੰ ਕਿੰਨਾ ਕਿੰਨਾ ਟਾਈਮ ਲਾਇਆ?
ਸਰ, ਇਹ ਤੇ ਇਹਨੂੰ ਜਿਹੜੀ ਟੋਟਲ ਪੇਂਟਿੰਗ ਹੈਗੀ, ਇਹਨੂੰ 2 ਮਹੀਨੇ ਲੱਗੇ ਆ ਅਤੇ ਇਹਦੇ ਵਿੱਚ ਕਈ ਵਾਰੀ ਮੈਂ 2 ਘੰਟੇ ਪੇਂਟਿੰਗ ਬਣਾਉਂਦਾ ਸੀ, ਕਈ ਵਾਰੀ ਮੈਂ 6 ਘੰਟੇ ਬਣਾਉਂਦਾ ਸੀ, ਕਈ ਵਾਰੀ 10-10 ਘੰਟੇ ਪੇਂਟਿੰਗ ਬਣਾਉਂਦਾ ਸੀ, ਜਦੋਂ ਕੋਈ ਕੰਮ ਪੈ ਜਾਂਦਾ ਸੀ ਥੋੜ੍ਹੀ। ਲੇਕਿਨ ਐਸਾ ਕੋਈ ਦਿਨ 2 ਮਹੀਨਿਆਂ ਦੇ ਵਿੱਚ ਨਹੀਂ ਰਿਹਾ ਸੀ ਕਿ ਜਿਹਦੇ ਵਿੱਚ ਮੈਂ ਇਹ ਪੇਂਟਿੰਗ ਨੂੰ ਟੱਚ ਨਾ ਕੀਤਾ ਹੋਵੇ। ਅਤੇ ਇਹਦੇ ਵਿੱਚ 16 ਬੋਕਸ ਬਣਾਏ ਆ। 16 ਬੋਕਸ ਦੇ ਵਿੱਚ 15ਵਾਂ ਜਿਹੜਾ ਬੋਕਸ ਹੈਗਾ, ਉੱਥੋਂ ਤੱਕ ਨਰਿੰਦਰ ਮੋਦੀ ਜੀ ਬਣਾਏ, ਕਿਉਂਕਿ ਇੱਕ ਤਾਂ ਜਿਸ ਤਰ੍ਹਾਂ ਦੇਖਿਆ ਜਾਏ ਚਾਰ ਚਾਰ ਬੋਕਸ, ਚਾਰ ਚਾਰ ਅਤੇ 12 ਅਤੇ 16 ਬੋਕਸ ਦੀ ਸੈਟਿੰਗ ਹੋ ਰਹੀ, 15 ਬੋਕਸ ਦੀ ਸੈਟਿੰਗ ਨਹੀਂ ਹੋ ਰਹੀ। ਅਤੇ ਇੱਕ ਜਿਸ ਤਰ੍ਹਾਂ ਕਿ ਰਾਹੁਲ ਗਾਂਧੀ ਜੀ ਬਣ ਜਾਂਦੇ, ਉਹ ਬੋਕਸ ਜਿਹੜਾ ਮੈਂ ਖਾਲੀ ਰੱਖਿਆ ਸੀ। ਇਹ ਵੀ ਹੋ ਜਾਂਦਾ ਕਿ ਹਾਰ ਜਿੱਤ ਕਿਸੇ ਪਾਰਟੀ ਦੀ ਵੀ ਹੋ ਸਕਦੀ, ਕਿਉਂਕਿ ਇਲੈਕਸ਼ਨ ਇੱਕ ਇਹੋ ਜਿਹੀ ਚੀਜ਼ ਹੈਗੀ ਆ, ਇਹਦੇ 'ਤੇ ਬੰਦਾ ਬਹੁਤਾ ਕੋਂਫੀਡੈਂਸ ਨਹੀਂ ਕਰ ਸਕਦਾ ਕਿ ਹਾਂ ਇਹੋ ਹੀ ਪਰਸਨ ਨੇ ਜਿੱਤਣਾ ਵਾ, ਕਿਉਂਕਿ ਕ੍ਰਿਕਟ ਮੈਚ ਦੀ ਤਰ੍ਹਾਂ ਇਹ ਵੀ ਇੱਕ ਹਾਰ ਜਿੱਤ ਹੁੰਦੀ ਆ। ਅਤੇ ਉਹ ਬੋਕਸ ਅਗਰ ਨਰਿੰਦਰ ਮੋਦੀ ਜੀ ਤਾਂ ਚਲੋ ਸਾਡੇ ਦੇਸ਼ ਦੇ 10 ਸਾਲ ਤੱਕ ਪ੍ਰਾਈਮ ਮਿਨਿਸਟਰ ਹੈਗੇ ਸੀ, ਉਹਨਾਂ ਦੀ ਤਾਂ ਪੇਂਟਿੰਗ ਬਣਨੀ ਬਣਨੀ ਸੀ। ਇੱਥੋਂ ਤੱਕ ਤਾਂ ਮੈਂ ਪੇਂਟਿੰਗ ਬਣਾਉਣ ਬਾਰੇ ਸੋਚਿਆ ਹੋਇਆ ਸੀ ਅਤੇ ਮੈਂ ਬਣਾ ਵੀ ਦਿੱਤੀ ਸੀ। ਫਿਰ ਜਿਹੜਾ ਲਾਸਟ ਬੋਕਸ, ਜਦੋਂ ਮੈਨੂੰ ਪਤਾ ਚੱਲਿਆ ਸੀ ਕਿ ਨਰਿੰਦਰ ਮੋਦੀ ਜੀ ਨੇ ਸ਼ਪਥ ਲੈਣੀ ਹੈ, ਸਹੁੰ ਚੁੱਕਣੀ ਉਹਨਾਂ ਨੇ 9 ਤਰੀਕ ਨੂੰ, ਅਤੇ ਫਿਰ ਮੈਂ ਉੱਥੇ ਜਿਹੜਾ ਜਿਹੜਾ ਖਾਲੀ ਬਾਕਸ ਹੈਗਾ ਸੀ, ਉੱਤੇ ਮੈਂ ਇੰਡੀਆ ਦਾ ਫਲੈਗ ਬਣਾਤਾ ਸੀ, ਤਾਂ ਕਿ ਜਿਹੜਾ ਇੱਕ ਪੇਂਟਿੰਗ ਦਾ ਸੀਕੁਐਂਸ ਹੈਗਾ ਵਾ, ਉਹ ਦੇਸ਼ ਦਾ ਝੰਡਾ, ਜਿਸ ਤਰ੍ਹਾਂ ਕਿ ਇੰਡੀਆ ਦੇ ਸਾਰੇ ਪ੍ਰਾਈਮ ਮਿਨਿਸਟਰ ਹੈਗੇ ਨੇ, ਤਾਂ ਦੇਸ਼ ਦਾ ਝੰਡਾ ਨਹੀਂ ਸੀ। ਮੈਂ ਸੋਚਿਆ ਚਲੋ ਨਰਿੰਦਰ ਮੋਦੀ ਜੀ ਦੇ ਨਾਲ ਇੱਕ ਦੇਸ਼ ਦਾ ਝੰਡਾ ਬਣਾ ਦਿੰਦੇ, ਅਤੇ ਇਹ ਪੇਂਟਿੰਗ ਨੂੰ ਮੈਨੂੰ ਐਕਰੈਲਿਕ ਕਲਰਸ ਦੇ ਵਿੱਚ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ ਹੈ।
ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ। ਦੇਖ ਸਕਦੇ ਜੀ, ਉਹੀ ਤਸਵੀਰਾਂ ਨੇ ਪ੍ਰਾਈਮ ਮਿਨਿਸਟਰ ਜਿਹੜੇ ਸਾਡੇ ਇੰਡੀਆ ਦੇ ਰਹਿ ਚੁੱਕੇ ਨੇ। ਤਾਂ ਨਰਿੰਦਰ ਮੋਦੀ ਜੀ ਦੀ ਤਸਵੀਰ ਤਾਂ ਜਿਹੜੀ ਆਲਰੇਡੀ ਬਣੀ ਹੋਈ ਸੀ, ਪਰ ਇਸ ਇਲੈਕਸ਼ਨ ਤੇ ਪਾਸਾ ਕਿਤੇ ਵੀ ਪਲਟ ਸਕਦਾ ਸੀ, ਹਾਰ ਜਿੱਤ ਹੋ ਸਕਦੀ ਸੀ। ਤਾਂ ਬਾਕਸ ਇੱਕ ਜ਼ਰੂਰ ਖਾਲੀ ਰੱਖਿਆ ਗਿਆ ਸੀ ਕਿ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਸੀ ਕਿ ਕੌਣ ਪ੍ਰਾਈਮ ਮਿਨਿਸਟਰ ਬਣੇਗਾ, ਕਿਸ ਦੀ ਸਰਕਾਰ ਆਏਗੀ, ਸੱਤਾ ਦੇ ਵਿੱਚ ਕੌਣ ਆਂਦਾ ਹੈ। ਪਰ ਉਸ ਬਾਕਸ ਨੂੰ ਖਾਲੀ ਨਾ ਛੱਡਦਿਆਂ ਹੋਇਆ ਆਪਣੇ ਇੰਡੀਆ ਦੇ ਨਿਸ਼ਾਨ, ਮਤਲਬ ਫਲੈਗ ਦੀ ਗੱਲ ਕਰੀਏ, ਫਲੈਗ ਬਣਾ ਦਿੱਤਾ ਗਿਆ। ਤਾਂ ਬਹੁਤ ਹੀ ਸੋਹਣੀਆਂ ਤਸਵੀਰਾਂ, ਜਿਹੜੀ ਹੱਥ ਦੀ ਕਲਾਕਾਰੀ ਦਿਖਾਈ ਜਾਂਦੀ ਹੈ, ਤਾਂ ਕਈ ਅਚੀਵਮੈਂਟਸ ਜਿਹੜੀਆਂ ਹਾਸਲ ਕੀਤੀਆਂ ਨੇ। ਤਾਂ ਇਸੇ ਦੇ ਨਾਲ ਦੋ ਮੈਨੂੰ ਇਜਾਜ਼ਤ, ਮਿਲਦੇ ਆ ਤੁਹਾਨੂੰ ਹੋਰ ਵੀਡੀਓ ਦੇ ਨਾਲ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, hot news India, Amritsar.
Banquet hall की विशाल संग्रह अब आपके gobanquets.com पर। गोल्ड मेंबरशिप ऑफर 5 लाख पर और बेनिफिट मिलेगा वर्थ 10 लाख रुपीस का, जहां पर veg and non veg function के लिए 200 लोगों के लिए बैंक्वेट हॉल अवेलेबल है और साथ ही यहां 20 rooms absolutely free, swimming pool access 3 years के लिए, 35% डिस्काउंट फूड और बेवरेजेस के ऊपर, 25 spa and body massage free 3 years के लिए। इतना ही नहीं, one bridal makeup by Hair Place Model Town एवं 10 पार्टी मेकअप एब्सोल्युटली फ्री मिलेगा। इसके अलावा दो दुबई टिकट्स एब्सोल्युटली फ्री पर मिलेगा। आज ही संपर्क कीजिए gobanquets.com से 6239000632 इस नंबर पर।